ਹੈਲੋ।
ਹਾਂਜੀ, ਕੌਣ ਸਾਹਿਬ ਬੋਲ ਰਹੇ ਹੋ ਜੀ? ਕਿਹੜੇ ਪਿੰਡ ਤੋਂ ਬੋਲ ਰਹੇ ਹੋ?
ਗੁਰਦੇਵ ਸਿੰਘ, ਸਾਬਕਾ ਮੈਂਬਰ ਪੰਚਾਇਤ, ਪਿੰਡ ਪੰਨੀਵਾਲਾ ਫੱਤਾ ਤੋਂ ਜੀ।
ਅੱਛਾ, ਮੈਂ ਇੱਕ ਤੁਹਾਡੇ ਤੋਂ ਗੱਲ ਪੁੱਛਣੀ ਚਾਹੁੰਦਾ ਹਾਂ ਵੀ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਇਹਦਾ ਕੋਈ ਪਿੰਡਾਂ ਦੇ ਵਿੱਚ ਅਸਰ ਹੋਇਆ?
ਇਹ ਤਾਂ ਕਹਿ ਸਕਦੇ ਹਾਂ ਕੁਛ ਥੋੜ੍ਹਾ ਬਹੁਤਾ ਅਸਰ ਹੋਇਆ, ਠੀਕ ਹੈ। ਸਰਕਾਰ ਨੇ ਜੋ ਕੋਈ ਉਪਰਾਲਾ ਕੀਤਾ, ਚੰਗੀ ਗੱਲ ਹੈ, ਕਰਨੇ ਚਾਹੀਦੇ ਸੀ, ਅੱਜ ਤੋਂ ਪਹਿਲਾਂ ਹੀ ਕਰਨੇ ਚਾਹੀਦੇ ਸੀ ਇਹ।
ਹੂੰ।
3 ਸਾਲ ਹੋ ਗਏ ਸਰਕਾਰ ਤੋਂ ਉੱਪਰ, 3 ਤੋਂ ਉੱਪਰ ਹੀ ਹੋ ਗਏ ਬਣੇ ਨੂੰ। ਚਲੋ ਜਿਵੇਂ ਇਹ ਦੇਰ ਆਏ ਦਰੁਸਤ ਆ, ਉਪਰਾਲਾ ਕੀਤਾ ਤਾਂ ਠੀਕ ਕੀਤਾ, ਪਰ ਕੋਈ 100% ਅਜੇ ਕੋਈ ਅਸਰ ਇਹਦਾ ਨਹੀਂ ਦਿਸ ਰਿਹਾ।
ਹੂੰ। ਹੂੰ। ਹੂੰ।
ਬਹੁਤ ਕੁਝ ਕਰਨ ਦੀ ਜ਼ਰੂਰਤ ਹੈ ਹਾਲੇ।
ਹੂੰ।
ਵੀ ਜੇ ਉਹ ਸਰਕਾਰ ਨੂੰ ਚਾਹੀਦਾ ਵੀ ਠੀਕ ਹੈ, ਛੋਟੀਆਂ ਮੱਛੀਆਂ ਨੂੰ ਪੈ ਗਏ, ਵੱਡੀ ਮੱਛੀ ਵੀ ਫੜਨ, ਜਿੱਥੋਂ ਸਪਲਾਈ ਹੁੰਦੀ ਹੈ, ਗਾਂਹ ਕੰਮ ਚੱਲਦਾ, ਉਹਨਾਂ 'ਤੇ ਵੀ ਕੋਈ ਐਕਸ਼ਨ ਲਿਆ ਜਾਵੇ ਨਾ, ਫਿਰ ਇਹਦਾ ਜ਼ਿਆਦਾ ਅਸਰ ਹੋਵੇ ਇਸ ਚੀਜ਼ ਦਾ।
ਹੂੰ। ਹੂੰ। ਹੂੰ।
ਬਾਕੀ ਆ ਠੀਕ ਹੈ, ਸਰਕਾਰ ਜਿਵੇਂ ਉਹ ਦੂਸਰੀ ਗੱਲ ਇਹਨਾਂ ਨੇ ਕੀਤੀ ਸੀ, ਪੀਲਾ ਪੰਜਾ ਚਲਾਇਆ। ਪੀਲਾ ਪੰਜਾ ਜੇ ਕੋਈ ਵੇਚਦਾ ਵਾਕਿਆ ਕਿਸੇ ਦੇ ਪਰਚਾ ਹੈ, ਕਿਸੇ ਦੇ ਮੁਕੱਦਮਾ ਹੈ, ਕਿਸੇ ਬੱਚਿਆਂ ਨੂੰ ਖਰਾਬ ਕੀਤਾ, ਕਿਸੇ ਦੇ ਘਰ ਪੱਟੇ ਆ, ਤਾਂ ਚੱਲਣਾ ਚਾਹੀਦਾ ਉਹਨਾਂ 'ਤੇ।
ਹੂੰ।
ਤੇ ਪ੍ਰੋਪਰ ਸਹੀ ਤੌਰ 'ਤੇ ਜਿਹਨੇ ਕੋਈ ਕੀਤਾ ਉਹਦੇ 'ਤੇ ਚੱਲਣਾ ਚਾਹੀਦਾ, ਚੰਗੀ ਗੱਲ ਹੈ। ਜੇ ਕੋਈ ਸਰਕਾਰ ਚੰਗੇ ਕੰਮ ਕਰੂਗੀ ਤਾਂ ਆਪਾਂ ਉਹਨੂੰ ਸਲਾਹਾਂਗੇ ਵੀ ਠੀਕ ਹੈ, ਵੀ ਵਧੀਆ।
ਹੂੰ।
ਤੇ ਮੇਰੇ ਕਹਿਣ ਦਾ ਭਾਵ ਹੈ ਵੀ ਠੀਕ ਹੈ ਜੋ ਕੀਤਾ, ਕੋਈ ਡਰ ਤਾਂ ਪਿਆ ਲੋਕਾਂ ਦੇ ਵਿੱਚ।
ਹੂੰ। ਹਾਂ।
ਹਾਂ, ਜਦੋਂ ਕਿਸੇ ਜਾ ਕੇ ਨੋਟਿਸ ਲਾਉਂਦੇ ਆ, ਕਿਸੇ ਦਾ ਘਰ ਢਾਉਂਦੇ ਆ, ਅਸਰ ਤਾਂ ਪੈਂਦਾ।
ਹੂੰ।
ਪਰ ਉੱਥੋਂ ਤੱਕ ਨਹੀਂ ਕਹਿ ਸਕਦੇ ਆਪਾਂ ਵੀ 100% ਹੀ ਸਫਾਇਆ ਹੋ ਗਿਆ, ਇਹੋ ਜਿਹੀ ਗੱਲ ਅਜੇ ਕੋਈ ਗਰਾਊਂਡ ਲੈਵਲ 'ਤੇ ਨਹੀਂ ਹੈ। ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ ਇਸ ਬਾਬਤ। ਤੇ ਇਹ ਜੋ ਬਾਕੀ ਤੁਸੀਂ ਵੀ ਪਿੰਡਾਂ ਦੇ ਵਿਚਰਦੇ ਹੀ ਆ ਤਾਂ ਪਤਾ ਲੱਗ ਹੀ ਗਿਆ ਵੀ ਕਿੰਨਾ ਕੁ ਅਸਰ ਹੈ ਇਹਦਾ।
ਹੂੰ।
ਹੂੰ।
ਹਾਂ, ਅਸੀਂ ਤਾਂ ਲੋਕਾਂ ਤੋਂ ਰਿਪੋਰਟ ਲੈਣੀ ਹੈ ਅਤੇ ਭੇਜਣੀ ਹੈ, ਅਤੇ ਆਪਣੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਜੋ SSP ਸਾਹਿਬ ਸ੍ਰੀ ਅਖਿਲ ਚੌਧਰੀ ਜੀ ਮਾਣਯੋਗ ਉਹ ਆਏ ਹੈਗੇ, ਆਏ ਆ, ਹੁਣ ਮੌਜੂਦਾ ਕੰਮ ਕਰ ਰਹੇ ਆ, ਉਹਨਾਂ ਨੇ ਮਤਲਬ ਕਿੰਨਾ ਕੁ ਇੱਥੇ ਕੰਮ ਇਸ ਗੱਲ 'ਤੇ ਵਰਕ ਕੀਤਾ ਅਤੇ ਕਿੰਨੇ ਕੁ ਉਹਨਾਂ ਨੂੰ ਪ੍ਰਾਪਤੀ ਮਿਲੀ ਹੈ ਇਸ ਮੁਹਿੰਮ ਦੀ?
ਹੂੰ। ਹਾਂਜੀ ਹਾਂਜੀ।
ਕੋਈ ਹੋਇਆ ਅਸਰ ਆਪਣੇ ਜ਼ਿਲ੍ਹੇ ਦੇ ਵਿੱਚ ਮੁਕਤਸਰ 'ਚ ਕਿ ਨਹੀਂ ਬਾਕੀਆਂ ਦੇ?
ਨਹੀਂ ਨਹੀਂ, ਜੋ SSP ਸਾਹਿਬ ਆਏ ਆ, ਜਦੋਂ ਦੇ ਆਏ ਆ, ਕਾਫੀ ਮਿਹਨਤ ਕਰ ਰਹੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਹੂੰ।
ਸਾਫ਼ ਛਵੀ ਵਾਲੇ ਇਮਾਨਦਾਰ ਅਫਸਰ ਹੈ, ਇਸ ਪਾਸੇ ਜ਼ੋਰ ਲਾ ਰਹੇ ਆ।
ਹੂੰ। ਹੂੰ।
ਤੇ ਮੇਰਾ ਤਾਂ ਇਹੀ ਭਾਵ ਆ ਵੀ ਇਸ ਤੋਂ ਵੀ ਜ਼ਿਆਦਾ ਜ਼ੋਰ ਸਾਰਿਆਂ ਨੂੰ SSP ਸਾਹਿਬ ਤਾਂ ਲਾ ਹੀ ਰਹੇ ਆ, ਥੱਲੇ ਵਾਲੇ ਸਟਾਫ ਨੂੰ ਵੀ, ਕੋਈ ਸਾਰਿਆਂ ਨੂੰ ਰਲ ਮਿਲ ਕੇ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਇਹ ਜਿਹੜਾ ਕੋਹੜ ਆ ਇੱਥੋਂ ਨਿਕਲ ਜਾਵੇ, ਫੇਰ ਹੀ ਆਪਣਾ ਪੰਜਾਬ ਬਚੂਗਾ।
ਹੂੰ।
ਨਹੀਂ ਤਾਂ ਤੁਸੀਂ ਦੇਖ ਹੀ ਲਓ ਵੀ ਕੀ ਹਾਲ ਹੋ ਰਿਹਾ।
ਹੂੰ।
ਗਰੀਬ ਲੋਕ ਹੈ, ਚਿੱਟਾ ਨਸ਼ਾ ਨਹੀਂ ਮਿਲਦਾ ਤਾਂ ਕੀ ਲੁੱਟਾਂ ਖੋਹਾਂ ਕਰਦੇ ਆ।
ਹੂੰ।
ਆਹ ਥੋੜ੍ਹੇ ਦਿਨ ਹੋ ਗਏ ਲੁੱਟਾਂ ਖੋਹਾਂ ਆਪਣੇ ਪਿੰਡ ਵੀ ਹੋਈਆਂ, ਹੋਰ ਵੀ ਪਿੰਡਾਂ 'ਚ ਹੋਈ ਜਾਂਦੀਆਂ।
ਹੂੰ।
ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਫਿਰ ਉਹਨਾਂ ਨੇ ਇਹ ਕੰਮ ਕਰਨਾ ਹੀ ਕਰਨਾ।
ਹੂੰ। ਹੂੰ।
ਤੇ ਇਹਦਾ ਪੱਕਾ ਹੱਲ ਕੋਈ ਕੱਢਿਆ ਜਾਵੇ, ਕੋਈ ਉੱਪਰ ਜਿਹੜੇ ਮਗਰਮੱਛ ਬੈਠੇ ਨਾ ਉਹਨਾਂ 'ਤੇ ਕਾਰਵਾਈ ਕਰਕੇ, ਜਿਹੜੇ ਸਪਲਾਇਰ ਆ ਉਹਨਾਂ ਨੂੰ ਕਾਬੂ ਕਰਕੇ ਤੇ ਪੱਕਾ ਹੱਲ ਕੱਢ ਕੇ ਜਿਹੜੇ ਕੋਈ ਖਾਂਦੇ ਆ ਪੀਂਦੇ ਆ ਚਿੱਟਾ, ਉਹਨਾਂ ਨੂੰ ਸਰਕਾਰ ਕੋਈ ਦਵਾਈਆਂ ਦੇ ਕੇ, ਕੋਈ ਸੈਂਟਰ ਛੱਡ ਕੇ ਉਹਨਾਂ ਨੂੰ ਵੀ ਇਸ ਪਾਸਿਓਂ ਹਟਾਵੇ, ਫੇਰ ਕੋਈ ਪੱਕਾ ਹੱਲ ਨਿਕਲ ਸਕਦਾ ਇਹਦਾ।
ਹੂੰ।
ਵੈਸੇ SSP ਸਾਹਿਬ ਨੂੰ ਆਪਾਂ ਵਧਾਈ ਦਿੰਦੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਆ।
ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜਾ ਬੰਦਾ ਨਸ਼ਾ ਖਾਂਦਾ ਹੈ ਉਹਦਾ ਇਲਾਜ ਕਰਾਇਆ ਜਾਵੇ ਤੇ ਜਿਹੜਾ ਵੇਚਦਾ ਹੈ ਤੇ ਉਹਨੂੰ ਪਕੜਿਆ ਜਾਵੇ।
ਹਾਂਜੀ ਹਾਂਜੀ, ਉਹਨੂੰ ਪਕੜਿਆ ਜਾਵੇ। ਹਾਂ, ਉਹਦੇ ਤੇ ਕਾਰਵਾਈ ਹੋਵੇ। ਜਿਹੜਾ ਖਾਂਦਾ ਹੁਣ ਉਹਦਾ ਇਸ ਪਾਸੇ ਲੱਗ ਗਿਆ, ਬੁਰੀ ਆਦਤ ਤੇ ਪੈ ਗਿਆ, ਫਿਰ ਉਹਨੂੰ ਨਾ ਤਾਂ ਆਪਦਾ ਮਾਂ ਪਿਓ ਕੋਈ ਇੱਕ ਪਤਾ ਲੱਗਦਾ ਵੀ ਕੌਣ ਹੈ ਕੌਣ ਨਹੀਂ ਹੈ। ਉਹਨੂੰ ਤਾਂ ਫਿਰ ਨਸ਼ਾ ਹੀ ਦੀਦਾ, ਤੋੜ ਲੱਗਦੀ ਜਦੋਂ ਉਹਨੂੰ ਤਾਂ ਹੀ ਲੱਗਦਾ ਵੀ ਕਿਤੋਂ ਨਾ ਕਿਤੋਂ ਨਸ਼ਾ ਮਿਲ ਜੇ। ਭਲਾ ਤਾਂ ਉਹਦੀ ਆਪਦੀ ਜਾਨ, ਛਿੱਤਰ ਵੀ ਬਥੇਰੇ ਲੋਕਾਂ ਦੇ ਪੈਂਦੇ ਜਦੋਂ ਫੜੇ ਜਾਂਦੇ, ਚੋਰੀਆਂ ਕਰਦੇ ਆ, ਪਰ ਉਹਨੂੰ ਪਰਵਾਹ ਹੀ ਨਹੀਂ ਇਸ ਚੀਜ਼ ਦੀ।
ਹੂੰ ਹੂੰ ਹੂੰ
ਉਹਨੂੰ ਤਾਂ ਸਿਰਫ ਨਸ਼ਾ ਹੀ ਦੀਦਾ, ਹੋਰ ਕੁਛ ਨਹੀਂ ਦੀਦਾ, ਨਾ ਕੋਈ ਰਿਸ਼ਤਾ, ਨਾ ਕੋਈ ਨਾਤਾ, ਨਾ ਭੈਣ, ਨਾ ਭਰਾ। ਉਹ ਤਾਂ ਇੰਨਾ ਐਡਿਕਟ ਹੋ ਗਿਆ ਨਾ, ਉਹਨੂੰ ਇਹ ਚੀਜ਼ਾਂ ਤੋਂ ਉਹਨਾਂ ਦਾ ਛੁਟਕਾਰਾ ਦਵਾਇਆ ਜਾਵੇ ਤੇ ਜਿਹੜੇ ਵੱਡੇ ਵੱਡੇ ਸਪਲਾਇਰ ਆ ਉਹਨਾਂ ਨੂੰ ਕਾਬੂ ਕਰਕੇ ਨਾਲੇ ਲੋਕਾਂ ਨੂੰ ਪਤਾ ਲੱਗੇ ਵੀ ਆਹ ਫੜੇ ਆ ਵੱਡੇ ਮਗਰਮੱਛ ਫੜੇ ਆ, ਤਾਂ ਆਪਣੇ ਆਟੋਮੈਟਿਕਲੀ ਅਸਰ ਪਊਗਾ ਲੋਕਾਂ ਤੇ ਇਹਨਾਂ ਚੀਜ਼ਾਂ ਦਾ।
ਹੂੰ ਹੂੰ। ਹਾਂ ਹਾਂ, ਮਤਲਬ ਇਹ ਜਿਹੜਾ ਲੁੱਟਾਂ ਖੋਹਾਂ ਦਾ ਇਹਦੇ ਨਾਲ ਨਸ਼ੇ ਨਾਲ ਕੋਈ ਸੰਬੰਧ ਹੈ?
ਇਹੋ ਜਿਹੀਆਂ ਬਿਲਕੁਲ ਹੈ ਜੀ, 100% ਹੈ।
ਕਿਵੇਂ?
ਲੁੱਟਾਂ ਖੋਹਾਂ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੂਗਾ, ਤੋੜ ਲੱਗੂਗੀ ਤਾਂ ਉਹਨਾਂ ਨੇ ਕਰਨਾ ਹੀ ਕਰਨਾ। ਜੋ ਘਰੋਂ ਪੈਸਾ ਨਾ ਮਿਲੂਗਾ, ਬਾਹਰੋਂ ਕੋਈ ਚੀਜ਼ ਨਾ ਮਿਲੀ ਕੋਈ, ਫਿਰ ਉਹ ਕੋਈ ਚੀਜ਼ ਚੱਕ ਕੇ ਕੋਈ ਚੋਰੀ ਕਰਨਗੇ, ਲੁੱਟਾਂ ਖੋਹਾਂ ਕਰਨਗੇ, ਸਨੈਚਿੰਗ ਕਰਨਗੇ, ਕਿਸੇ ਦੀ ਕੋਈ ਚੈਨੀ ਲਾ ਲਈ, ਕੰਨਾਂ ਚੋਂ ਲਾ ਲਏ, ਇਹੋ ਜਿਹਾ ਕੁਛ ਤਾਂ ਹੀ ਕਰਦੇ ਆ ਨਾ ਜੇ ਉਹਨਾਂ ਨੂੰ ਨਸ਼ੇ ਦੀ ਤੋੜ ਲੱਗਦੀ ਹੈ ਤਾਂ।
ਹੂੰ ਹੂੰ।
ਫਿਰ ਉਹਨੂੰ ਨਾ ਤਾਂ ਕੋਈ ਡਰ ਡੁੱਕਰ ਰਹਿੰਦਾ, ਨਾ ਕਿਸੇ ਦੀ ਸ਼ਰਮ, ਨਾ ਸੰਗ, ਕੁਛ ਨਹੀਂ ਹੈ। ਉਹ ਤਾਂ ਫਿਰ ਇਹ ਹਾਈ ਦੀਦਾ ਵੀ ਆਪਾਂ ਕਿਵੇਂ ਨਾ ਕਿਵੇਂ ਨਸ਼ਾ ਪੂਰਾ ਕਰੀਏ।
ਕਬਰ ਵਾਲਾ ਥਾਣੇ ਦੇ ਵਿੱਚ ਜਿੰਨੇ ਪਿੰਡ ਆਉਂਦੇ ਆ, ਉਹਨਾਂ ਪਿੰਡਾਂ ਦੇ ਵਿੱਚ ਮਤਲਬ ਜਿਹੜੇ ਹੁਣ SHO ਸਾਹਿਬ ਆਏ ਆ ਨਵੇਂ, ਰਵਿੰਦਰ ਸ਼ਰਮਾ ਜੀ, ਅਤੇ ਇਹਨਾਂ ਨੇ ਕੋਈ ਅੱਗੇ ਨਾਲੋਂ ਸੁਧਾਰ ਕੀਤਾ ਹੈ ਕਿ ਪਹਿਲਾਂ ਵਾਂਗ ਹੀ?
ਹਾਂਜੀ, ਸ਼ਰਮਾ ਜੀ ਆਏ, ਹਾਂਜੀ। ਨਹੀਂ ਹੈ, ਕਾਫੀ ਸ਼ਰਮਾ ਜੀ ਨੇ ਵੀ ਕੀਤਾ, ਚੌਂਕੀ ਇੰਚਾਰਜ ਸੁਖਜੀਤ ਸਿੰਘ ਹੈ, ਇਹਨਾਂ ਨੇ ਵੀ ਕੀਤਾ ਕਾਫੀ, ਇਹਨਾਂ ਨੂੰ ਪਿੱਛੇ ਜਿਹੇ ਸਨਮਾਨਿਤ ਵੀ ਕੀਤਾ SSP ਸਾਹਿਬ ਨੇ, ਤੇ ਚੰਗੇ ਕਾਰਗੁਜ਼ਾਰੀ ਦਿਖਾਈ ਇਹਨਾਂ ਨੇ।
ਹੂੰ
ਤੇ ਮੈਂ ਕਹਿੰਦਾ ਵੀ ਠੀਕ ਹੈ, ਵਧਾਈ ਦੇ ਪਾਤਰ ਹੈ, ਪਰ ਹੋਰ ਮਿਹਨਤ ਨਾਲ ਹੋਰ ਜੋ ਇਹ ਕੋਹੜ ਫੈਲਿਆ ਇਹਨੂੰ ਖਤਮ ਕਰਨ ਦੀ ਖਾਤਰ ਹੋਰ ਵੀ ਆਪਾਂ ਨੂੰ ਉੱਦਮ ਕਰਨਾ ਪਊਗਾ।
ਹੂੰ।
ਨਾਲ ਪੁਲਿਸ ਤਾਂ ਕਰ ਰਹੀ ਹੈ, ਨਾਲ ਲੋਕਾਂ ਨੂੰ ਵੀ ਚਾਹੀਦਾ ਉਹ ਵੀ ਸਾਥ ਦੇਣ। ਤੇ ਫਿਰ
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੰਦੇਸ਼ ਹੈ ਬਈ ਇਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਪਊਗਾ। ਆਪਾਂ ਤਾਂ ਹਈਆ ਕਰਕੇ ਵੀ ਇਹ ਕੋਹੜ ਪੰਜਾਬ ਚੋਂ ਕੱਢਣਾ, ਤਾਂ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪੁਲਿਸ ਦੀ ਵੀ ਸਹਾਇਤਾ ਕਰਨੀ ਚਾਹੀਦੀ ਹੈ, ਸਰਕਾਰ ਦੀ ਵੀ ਸਹਾਇਤਾ ਕਰਨੀ ਚਾਹੀਦੀ ਹੈ। ਜਿਨ੍ਹਾਂ ਨੂੰ ਕੋਈ ਥੋੜ੍ਹੇ ਬਹੁਤੇ ਗਰੀਬ ਹੈ ਉਹਨਾਂ ਨੂੰ ਕਿਸੇ ਦੀ ਸਹਾਇਤਾ ਕਰਕੇ ਉਹਨਾਂ ਨੂੰ ਇਸ ਪਾਸਿਓਂ ਸਮਝਾਉਣਾ ਵੀ ਚਾਹੀਦਾ। ਇਹ ਸਾਰੇ ਉਪਰਾਲੇ ਕਰਨੇ ਪੈਣਗੇ, ਫਿਰ ਕਿਤੇ ਜਾ ਕੇ ਖਤਮ ਹੋਏਗਾ।
ਹੂੰ।
ਇਹ ਇੱਕ ਜਾਂ ਦੋ ਜਣਿਆਂ ਦੇ ਵੱਸ ਦਾ ਰੋਗ ਨਹੀਂ ਹੈ, ਨਾ ਇਕੱਲੀ ਸਰਕਾਰ ਦਾ ਨਾ ਲੋਕਾਂ ਦਾ, ਇਹ ਰਲ ਮਿਲ ਕੇ ਕਰਨਾ ਪਊ ਸਾਰਿਆਂ ਨੂੰ।
ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।